ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਵਰਗਵਾਸੀ ਡਾਕਟਰ ਹਰਬੰਸ ਪਾਠਕ ਜੀ ਦੀ ਯਾਦ ਵਿੱਚ ਇਕਹੱਤਰਵਾਂ ਵਿਸ਼ਾਲ ਖੂਨਦਾਨ ਕੈਂਪ ਦਾ ਰੋਟਰੀ ਕਲੱਬ ਭਵਾਨੀਗੜ੍ਹ ਸਿਟੀ ਵੱਲੋਂ ਆਯੋਜਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਮੈਂਬਰ ਖੜੇ ਨਜ਼ਰ ਆ ਰਹੇ ਹਨ, ਜਿਨ੍ਹਾਂ ਦੇ ਵਿੱਚ ਧਰਮਵੀਰ ਗਰਗ, ਗਵਰਨਰ ਰੋਟਰੀ ਕਲੱਬ, ਪ੍ਰਦੀਪ ਮਿੱਤਲ ਜੀ, ਆੜ੍ਹਤੀ ਐਸੋਸੀਏਸ਼ਨ ਪ੍ਰਧਾਨ, ਅਗਰਵਾਲ ਸਭਾ ਪ੍ਰਧਾਨ ਵਰਿੰਦਰ ਮਿੱਤਲ ਜੀ। ਅਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਲੱਡ ਡੋਨਰਾਂ ਵੱਲੋਂ ਡੋਨੇਟ ਕੀਤੇ ਜਾ ਰਹੇ ਹਨ। ਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ ਵਿਸ਼ੇਸ਼ ਤੌਰ ਤੇ, ਜਿਹਦੇ ਵਿੱਚ ਕਿ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਅਤੇ ਰੋਟਰੀ ਕਲੱਬ ਦੇ ਸਮੂਹ ਮੈਂਬਰਾਂ ਵੱਲੋਂ ਜਿੱਥੇ ਉਹਨਾਂ ਦਾ ਗੁਲਦਸਤਾ ਦੇ ਕੇ ਸਨਮਾਨ ਕੀਤਾ ਜਾ ਰਿਹਾ ਹੈ। ਮੌਕੇ ਤੇ ਤਸਵੀਰਾਂ ਵਿੱਚ ਦੇਖਦੇ ਨਜ਼ਰ ਖੜੇ ਆ ਰਹੇ ਹਨ, ਜਿੱਥੇ ਅਨਿਲ ਕਾਂਸਲ ਜੀ, ਉਹਨਾਂ ਦੇ ਨਾਲ ਮਨਦੀਪ ਲੱਖੇਵਾਲ, ਮਾਰਕੀਟ ਕਮੇਟੀ ਚੇਅਰਮੈਨ ਜਗਸੀਰ ਝਨੇੜੀ ਅਤੇ ਟਰੱਕ ਯੂਨੀਅਨ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਜੀ, ਜਿੱਥੇ ਉਹਨਾਂ ਨੇ ਹਲਕਾ ਵਿਧਾਇਕ ਦੇ ਪਹਿਲਾਂ ਹਾਰ ਪਾਏ, ਉੱਥੇ ਹੱਸਦੇ ਹੱਸਦੇ ਉਹਨਾਂ ਨੇ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਪ੍ਰਦੀਪ ਮਿੱਤਲ ਜੀ ਦੇ ਵੀ ਹਾਰ ਪਾ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਅਤੇ ਇਸ ਮੌਕੇ ਤੇ ਦੇਖ ਸਕਦੇ ਹੋ, ਮਨਦੀਪ ਲੱਖੇਵਾਲ ਦਾ ਵੀ ਸਨਮਾਨ ਕੀਤੇ ਜਾ ਰਹੇ ਹਨ। ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਸੰਜੇ ਅਤੇ ਜੋ ਡੋਨਰ ਖੂਨਦਾਨ ਕਰ ਰਹੇ ਹਨ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਜਸਪਾਲ ਸਿੰਘ ਸਰਪੰਚ ਮੱਟਰਾਂ, ਗੋਗੀ ਨਰੈਣਗੜ੍ਹ ਅਤੇ ਉਹਨਾਂ ਦੇ ਨਾਲ ਰਿੰਕੂ ਘਰਾਚੋਂ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਸਾਂਝੇ ਹੋ ਰਹੀਆਂ ਹਨ। ਅਤੇ ਇਸ ਮੌਕੇ ਤੇ ਇਹ ਕੈਂਪ ਈਸ਼ਵਰ ਬਾਂਸਲ ਰੋਟਰੀ ਕਲੱਬ ਦੇ ਨਵੇਂ ਬਣੇ ਪ੍ਰਧਾਨ ਦੀ ਅਗਵਾਈ ਦੇ ਵਿੱਚ ਲਗਾਇਆ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਮੌਕੇ ਤੇ ਭੱਟੀਵਾਲ ਸਰਪੰਚ ਬਿੱਕਰ ਸਿੰਘ ਵੀ ਖੜੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਮੌਕੇ ਤੇ ਮਿੱਕੀ ਅਤੇ ਉਹਨਾਂ ਦੇ ਨਾਲ ਸਿੱਧ ਈਸ਼ਵਰ ਬਾਂਸਲ ਜੀ ਦੇ ਭਰਾ ਵੀ ਖੜੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਆਓ ਤੁਹਾਨੂੰ ਸੁਣਾਉਣਾ ਔਰ ਕੀ ਕੀ ਕਹਿੰਦੇ ਨਜ਼ਰ ਆਏ। ਤੇ ਅੱਜ ਵੀ ਤੁਸੀਂ ਖੂਨਦਾਨ ਕੀਤਾ ਤੇ ਪਿਛਲੀ ਵਾਰ ਵੀ ਕਰਦੇ ਆ ਰਹੇ ਹੋ, ਕੀ ਕਹੋਗੇ?
ਬਹੁਤ ਵਧੀਆ ਲੱਗਿਆ ਜੀ। ਕਿਸੇ ਦੇ ਸਾਡਾ ਖੂਨ ਕਿਸੇ ਲੋੜਵੰਦ ਦੇ ਕੰਮ ਆਵੇ, ਉਹਦੀ ਜਾਨ ਬਚੇ ਤਾਂ ਵਧੀਆ ਲੱਗਦਾ ਹੈ। ਅ, ਰੋਟਰੀ ਕਲੱਬ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਬੈਠੇ ਨੇ, ਸਾਰੀ ਟੀਮ ਬੈਠੀ ਆ ਅਤੇ ਹਰ ਸਾਲ ਇਹ ਟਰੱਕ ਯੂਨੀਅਨ 'ਚ ਵੀ ਅਤੇ ਵੱਖ-ਵੱਖ ਪਿੰਡਾਂ 'ਚ ਵੀ ਕੈਂਪ ਲਵਾਉਂਦੇ ਨੇ ਅਤੇ ਸਮੇਂ-ਸਮੇਂ 'ਤੇ ਜਦੋਂ ਵੀ ਇਹਨਾਂ ਨੂੰ ਡਾਕਟਰ ਸਾਹਿਬ ਕਹਿੰਦੇ ਨੇ, ਕੈਂਪ ਲਵਾਉਂਦੇ ਨੇ ਅਤੇ ਉਸ ਕੈਂਪ ਰਾਹੀਂ ਜਿੰਨਾ ਵੀ ਖੂਨ ਇਕੱਠਾ ਹੁੰਦਾ, ਉਹ ਲੋੜਵੰਦ ਲੋਕਾਂ ਤੱਕ ਪਹੁੰਚਦਾ ਹੁੰਦਾ ਅਤੇ ਬਹੁਤ ਸਾਰੇ ਕੀਮਤੀ ਜਾਨਾਂ ਬਚਦੀਆਂ ਨੇ। ਇਸ ਕਰਕੇ ਅੱਜ ਬਲੱਡ ਡੋਨੇਟ ਕਰਕੇ ਬਹੁਤ ਚੰਗਾ ਲੱਗਿਆ।
ਤਾਂ ਇਸ ਬਲੱਡ ਕੈਂਪ ਦੇ ਵਿੱਚ ਤੁਸੀਂ ਵੀ ਹਿੱਸਾ ਲਿਆ, ਤੁਸੀਂ ਵੀ ਬਲੱਡ ਦਿੱਤਾ, ਕੀ ਕਿਵੇਂ ਦਾ ਮਹਿਸੂਸ ਹੋਇਆ? ਲਗਾਤਾਰ ਤੁਸੀਂ ਦਿੰਦੇ ਆ ਰਹੇ ਹੋ ਅੱਗੇ ਵੀ।
ਹਾਂ, ਮੈਂ ਲਗਭਗ ਹਰ ਤਿੰਨ ਚਾਰ ਮਹੀਨੇ ਬਾਅਦ ਬਲੱਡ ਡੋਨੇਟ ਕਰਦਾ। ਅ, ਜਦੋਂ ਦੇ ਅਠਾਰਾਂ ਵੀਹ ਸਾਲ ਦੀ ਉਮਰ ਤੋਂ ਮੈਂ ਲਗਾਤਾਰ ਬਲੱਡ ਡੋਨੇਟ ਕਰ ਰਿਹਾ ਅਤੇ ਬੜਾ ਚੰਗਾ ਲੱਗਦਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ।
ਅੱਜ ਵੀ ਲੋਕ ਡਰਦੇ ਨੇ, ਪਹਿਲਾਂ ਸੀ ਡਰਦੇ ਸੀ ਵੀ ਮਾਂ ਖੂਨ ਦੇ ਕੇ ਹਾਨੀ ਕੀ ਘਟ ਜਾਂਦਾ ਸੀ, ਚ ਪ੍ਰੋਬਲਮ ਹੈ।
ਤੁਸੀਂ ਵੀ ਆਪ ਇੱਕ ਦਾਨਦਾਤਾ ਬਣ ਜਾਂਦੇ ਜਦੋਂ ਆਪਾਂ ਖੂਨ ਦਿੰਦੇ ਹਾਂ, ਕਿਵੇਂ ਕਹੋਗੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਇਸ ਚੀਜ਼ 'ਚ?
ਕੋਈ ਦਿੱਕਤ ਨਹੀਂ ਆਉਂਦੀ, ਕੋਈ ਘਬਰਾਹਟ ਨਹੀਂ ਹੁੰਦੀ। ਮੈਂ ਹੁਣੀ ਖੂਨਦਾਨ ਕਰਕੇ ਆਪਦੇ ਆਪ ਚੱਲ ਕੇ ਉਰੇ ਆਇਆ, ਹਾਲੇ ਬਸ ਇੱਕ ਪਾਣੀ ਦਾ ਕੱਪ ਪੀਤਾ, ਕੋਈ ਦਿੱਕਤ ਨਹੀਂ। ਬੜਾ ਆਰਾਮ ਨਾਲ ਆਪਣਾ ਖੂਨਦਾਨ ਕਰੋ, ਘਬਰਾਓ ਨਾ, ਕਿਉਂਕਿ ਫਿਜ਼ੀਕਲੀ ਕੋਈ ਦਿੱਕਤ ਨਹੀਂ ਆਉਂਦੀ ਜੇ ਤੁਸੀਂ ਤੰਦਰੁਸਤ ਹੋ। ਤੁਹਾਡੇ ਡਾਕਟਰ ਸਾਹਿਬ ਨੇ ਤੁਹਾਨੂੰ ਪਹਿਲਾਂ ਸਾਰੀ ਸਲਾਹ ਦਿੰਦੇ ਨੇ, ਉਸ ਤੋਂ ਬਾਅਦ ਹੀ ਡੋਨੇਟ ਕਰਦੇ ਨੇ ਬਲੱਡ। ਇਸ ਕਰਕੇ ਕੋਈ ਘਬਰਾਹਟ ਵਾਲੀ ਗੱਲ ਨਹੀਂ, ਸਾਰਿਆਂ ਨੂੰ ਕਰਨਾ ਚਾਹੀਦਾ।
ਠੀਕ ਹੈ। ਹਾਂਜੀ ਪ੍ਰਦੀਪ ਜੀ, ਅੱਜ ਕੈਂਪ ਲਗਾਇਆ।
ਦੇਖੋ, ਹਰ ਸਾਲ ਦੀ ਤਰ੍ਹਾਂ ਰੋਟਰੀ ਕਲੱਬ ਭਵਾਨੀਗੜ੍ਹ ਵੱਲੋਂ ਟਰੱਕ ਯੂਨੀਅਨ 'ਚ ਇਕਹੱਤਰਵਾਂ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ। ਅਸੀਂ ਸਮੇਂ-ਸਮੇਂ 'ਤੇ ਕੈਂਪ ਲਾਉਂਦੇ ਰਹਿੰਦੇ ਹਾਂ, ਕਿਉਂਕਿ ਰਜਿੰਦਰਾ ਜੋ ਬਲੱਡ ਬੈਂਕ ਹੈ ਪਟਿਆਲਾ 'ਚ, ਉਸ 'ਚ ਬਹੁਤ ਸ਼ੋਰਟੇਜ ਸੀ ਅਤੇ ਉਹਨਾਂ ਦਾ ਸਾਡੇ ਕੋਲ ਮੈਸੇਜ ਆਇਆ। ਇਮੀਡੀਏਟਲੀ ਅਸੀਂ ਟਰੱਕ ਯੂਨੀਅਨ ਦੇ ਪ੍ਰਧਾਨ ਨਾਲ ਗੱਲ ਕਰਕੇ ਸਾਡੇ ਪ੍ਰਧਾਨ, ਰੋਟਰੀ ਕਲੱਬ ਦੇ ਪ੍ਰਧਾਨ ਈਸ਼ਵਰ ਬਾਂਸਲ ਜੀ ਦੀ ਰਹਿਨਮਾਈ ਹੇਠ ਇਹ ਕੈਂਪ ਲਾਇਆ ਗਿਆ।
ਠੀਕ ਹੈ, ਕਿੰਨੇ ਕੁ ਮਰੀਜ਼ਾਂ ਦਾ ਜਿਹੜਾ ਸੀ ਕਹਿ ਸਕਦੇ, ਕਿੰਨੇ ਕੁ ਜਿਹੜੇ ਲੋਕ ਨੇ?
ਬਹੁਤ, ਦੇਖੋ ਜੀ, ਹੁਣ ਪਹਿਲਾਂ ਵਾਲਾ ਬਹੁਤ ਅਵੇਅਰ ਹੋ ਗਏ ਲੋਕ, ਸਾਡੇ ਕੋਲ ਆਪ ਖੁਦ ਚੱਲ ਕੇ ਆਉਂਦੇ ਨੇ, ਫੋਨ ਕਰਦੇ ਨੇ ਜਦੋਂ ਸਾਡੀ ਐਡ ਜਾਂਦੀ ਹੈ, ਅਤੇ ਇਸ ਕਰਕੇ ਅੱਜ ਵੀ ਬੜੀ ਰਸ਼ ਲੱਗਿਆ ਹੋਇਆ। ਸਾਨੂੰ ਆਸ ਹੈ ਵੀ ਬਹੁਤ ਅੱਛੇ ਯੂਨਿਟ ਜਿਹੜੇ ਸਾਨੂੰ ਬਲੱਡ ਦੇ ਮਿਲਣਗੇ।
ਤਾਂ ਲੱਗਦਾ ਹਰ ਇੱਕ ਇਨਸਾਨ ਦਾ ਬਲੱਡ ਕਈ ਦੂਰ ਜਾ ਕੇ ਜਿਹੜਾ ਕੰਮ ਆਉਂਦਾ, ਤਾਂ ਕਿ ਬਹੁਤ ਲੋਕਾਂ ਦੀ ਜਾਨ ਵੀ ਬਚ ਜਾਂਦੀ ਹੈ।
ਬਿਲਕੁਲ, ਦੇਖੋ ਜੀ, ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ, ਅਤੇ ਸਾਇੰਸ 'ਚ ਨੇ ਸਾਰਾ ਕੁਝ ਬਣਾ ਲਿਆ, ਲੇਕਿਨ ਜਿਹੜਾ ਖੂਨ ਹੈ ਇੱਕ, ਉਹ ਨਹੀਂ ਬਣ ਸਕਿਆ। ਇਸ ਕਰਕੇ ਖੂਨਦਾਨ ਮਹਾਂਦਾਨ ਹੈ, ਹਰ ਬੰਦੇ ਨੂੰ ਕਰਨਾ ਚਾਹੀਦਾ। ਅਤੇ ਮੇਰਾ ਖਿਆਲ ਹੈ ਹੁਣ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ, ਸਾਰੇ ਲੋਕ ਅਵੇਅਰ ਹੋ ਗਏ ਅਤੇ ਆਪਣੇ ਦਿਲੋਂ, ਆਪਣੇ ਅੰਦਰੋਂ ਆਪਣੇ ਆਪ ਹੀ ਖੂਨਦਾਨ ਦੇ ਨਾਲ।
ਤਾਂ ਜਦੋਂ ਲੋੜ ਪੈਂਦੀ ਰਹੂਗੀ ਤਾਂ ਬਲੱਡ ਕੈਂਪ ਲਗਾਉਂਦੇ ਰਹੋਗੇ?
ਬਿਲਕੁਲ ਬਿਲਕੁਲ ਜੀ, ਦੇਖੋ ਰੈਗੂਲਰ ਚੱਲ ਰਹੇ ਨੇ, ਸਾਡਾ ਇਕਹੱਤਰਵਾਂ ਕੈਂਪ ਹੈ। ਮੈਨੂੰ ਖੈਰ ਆਲੇ ਦੁਆਲੇ ਇਸ ਤਰ੍ਹਾਂ ਇਸ ਤਰ੍ਹਾਂ ਦੀ ਕੋਈ ਐਨ ਜੀ ਓ ਨਹੀਂ ਜਿੰਨਾ ਇੰਨਾ ਐਡੇ ਵੱਡੇ ਪੱਧਰ 'ਤੇ ਅਸੀਂ ਜੋ ਕੈਂਪ ਲੱਗਦੇ ਨੇ ਸਾਡੇ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਅੱਜ ਦੇਖਿਆ ਸੀ ਖੂਨਦਾਨ ਕੀਤਾ ਇਕਹੱਤਰਵਾਂ ਰੋਟਰੀ ਕਲੱਬ ਵੱਲੋਂ ਬਲੱਡ ਡੋਨੇਟ ਕੈਂਪ ਲਾਇਆ, ਕੀ ਕਹੋਗੇ?
ਹਾਂਜੀ, ਪਹਿਲਾਂ ਤਾਂ ਅਸੀਂ ਕਹਿਣਾ ਚਾਹੁੰਦੇ ਵੀ ਜਿਹੜਾ ਇਹ ਰੋਟਰੀ ਕਲੱਬ ਵੱਲੋਂ ਇਕਹੱਤਰਵਾਂ ਡੋਨੇਸ਼ਨ ਬਲੱਡ ਕੈਂਪ ਆ, ਜੋ ਹਰ ਸਾਲ ਟਰੱਕ ਯੂਨੀਅਨ ਦੇ ਵਿੱਚ ਲਗਾਇਆ ਜਾਂਦਾ ਅਤੇ ਸਾਡੇ ਟਰੱਕ ਯੂਨੀਅਨ ਵੱਲੋਂ ਹਰ ਤਰ੍ਹਾਂ ਦਾ ਉਹਨਾਂ ਨੂੰ ਬਣਦਾ ਸਹਿਯੋਗ ਦਿੱਤਾ ਜਾਂਦਾ ਜੀ।
ਅਹ ਕਿਵੇਂ ਲੱਗਦਾ ਹੈ ਵੀ ਲੋਕਾਂ ਨੂੰ ਤੁਸੀਂ ਕਹੋਗੇ ਸਹਿਯੋਗ ਕਰਨਾ, ਜਿਵੇਂ ਟਰੱਕ ਯੂਨੀਅਨ ਦਾ ਬੜਾ ਨਾਮ ਹੈ ਵੀ ਜਦੋਂ ਵੀ ਰੋਟਰੀ ਕਲੱਬ ਲਾਉਂਦਾ ਤਾਂ ਇੱਥੇ ਵੱਧ ਤੋਂ ਵੱਧ ਡੋਨੇਸ਼ਨ ਵਾਲੇ ਆਉਂਦੇ ਨੇ, ਕਿਵੇਂ ਦੇ?
ਹਾਂਜੀ ਹਾਂ, ਇਹ ਸਾਡੇ ਟਰੱਕ ਯੂਨੀਅਨ 'ਚ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿੰਦੇ ਨੇ ਖੂਨਦਾਨ ਕਰਨ ਵਿੱਚ, ਕਿਉਂਕਿ ਇਹ ਸਾਡੇ ਛੋਟੇ ਜਿਹੇ ਉਪਰਾਲੇ ਨਾਲ ਕਿਸੇ ਲੋੜਵੰਦ ਦੀ ਬਹੁਤ ਕੀਮਤੀ ਜਾਨ ਬਚ ਸਕਦੀ ਹੈ।
ਹਾਂ, ਵਿੱਕੀ ਦੀ ਰਹਿਨੁਮਾਈ ਹੇਠ ਇਸ ਵਾਰ ਬਲੱਡ ਡੋਨੇਟ ਕੈਂਪ ਲੱਗਿਆ, ਕਿਵੇਂ ਕੀ ਕਹੋਗੇ?
ਹਾਂਜੀ ਹਾਂਜੀ ਅੱਜ ਵਿੱਕੀ ਬਾਜਵਾ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਜੀ ਨੇ, ਇਹਨਾਂ ਦੀ ਰਹਿਨੁਮਾਈ ਹੇਠ ਅੱਜ ਕੈਂਪ ਲੱਗਿਆ, ਇਹਦੇ ਵਿੱਚ ਦੋ ਸੌ ਪਲੱਸ ਯੂਨਿਟ ਦਿੱਤੀ ਗਈ।
ਮੇਰਾ ਨਾਮ ਜਸਵਿੰਦਰ ਸਿੰਘ ਟਿੰਕੂ ਘਰਾਚੋਂ ਜੀ।
ਅਹ ਠੀਕ ਜੀ, ਗੱਲ ਕਰੀਏ ਹੁਣ ਤੱਕ ਤੁਸੀਂ ਕਿੰਨੀ ਵਾਰ ਬਲੱਡ ਡੋਨੇਟ ਕਰ ਚੁੱਕੇ ਹੋ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਵੱਲੋਂ ਕੈਂਪ ਲਾਇਆ ਗਿਆ, ਕਿਵੇਂ ਦੇਖਦੇ ਹੋ?
ਮੈਂ ਲਗਭਗ ਵੀਹ ਤੋਂ ਪੱਚੀ ਵਾਰ ਬਲੱਡ ਡੋਨੇਟ ਕਰ ਚੁੱਕਿਆ ਜੀ। ਮੈਨੂੰ ਬਹੁਤ ਖੁਸ਼ੀ ਆ ਅ, ਸਾਡੇ ਯੂਨੀਅਨ ਦੇ ਵਿੱਚ ਹਰ ਸਾਲ ਦੀ ਇਕਹੱਤਰਵਾਂ ਰੋਟਰੀ ਕਲੱਬ ਦੇ ਸਹਿਯੋਗ ਤੇ ਸਰਦਾਰ ਵਿੱਕੀ ਬਾਜਵਾ ਟਰੱਕ ਯੂਨੀਅਨ ਦੇ ਪ੍ਰਧਾਨ ਦੇ ਸਹਿਯੋਗ ਸਦਕਾ ਸਦਕਾ ਇਹ ਕੈਂਪ ਲਗਾਇਆ ਗਿਆ ਜੀ। ਸਾਡੇ ਦਿੱਤੇ ਖੂਨ ਖੂਨਦਾਨ ਨਾਲ ਕਿਸੇ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਵਿੱਚ ਮੈਨੂੰ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੁੰਦਾ ਜੀ।
ਹੁਣ ਤੱਕ ਤੁਸੀਂ ਕਿੰਨੀ ਵਾਰ ਖੂਨ ਡੋਨੇਟ ਕਰ ਚੁੱਕੇ?
ਮੈਂ ਲਗਭਗ ਪੱਚੀ ਵਾਰ ਖੂਨ ਡੋਨੇਟ ਕਰ ਚੁੱਕਿਆ ਜੀ।
ਜਿਵੇਂ ਲੋਕਾਂ ਦੇ ਮਨਾਂ 'ਚ ਡਰ ਹੈ ਵੀ ਖੂਨ ਦੇ ਕੇ ਖਾਨੇ ਕੋਈ ਪ੍ਰੋਬਲਮ ਆ ਜਾਊ, ਸਾਨੂੰ ਮਿਲਣਾ ਨਹੀਂ, ਕਿਵੇਂ ਦੇਖਦੇ?
ਨਹੀਂ ਜੀ, ਬਿਲਕੁਲ ਅੱਜ ਤੱਕ ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ। ਸਮਾਂ ਦੀ ਵਧੀਆ ਫੀਲ ਹੁੰਦਾ ਖੂਨ ਦੇ ਕੇ ਜੀ। ਬਹੁਤ ਅ, ਸਭ ਤੋਂ ਵੱਡਾ ਦਾਨ ਹੈ ਜੀ ਇਹ। ਇਸ ਕਰਕੇ ਸਾਡੇ ਦਿੱਤੇ ਖੂਨ ਨਾਲ ਕਿਸੇ ਦੀ ਜਾਨ ਬਚ ਸਕੇ, ਇਹਦੋਂ ਉੱਪਰ ਹੋਰ ਕੀ ਹੋ ਸਕਦਾ ਜੀ।
ਹਾਂ, ਗੱਲ ਕਰੀਏ ਤਾਂ ਟਰੱਕ ਯੂਨੀਅਨ ਦਾ ਸਭ ਤੋਂ ਬੜਾ ਉਪਰਾਲਾ ਹੈ। ਹਰ ਟਾਈਮ ਜਦੋਂ ਵੀ ਬਲੱਡ ਡੋਨੇਟ ਕੈਂਪ ਲਾਇਆ ਜਾਂਦਾ ਹੈ, ਸਭ ਤੋਂ ਵੱਧ ਇੱਥੇ ਯੂਨਿਟ ਹੁੰਦੇ ਨੇ, ਕਿਵੇਂ ਦੇਖਦੇ?
ਜਿਹੜੀ ਸਾਡੇ ਟਰੱਕ ਯੂਨੀਅਨ ਦੀ ਸੰਸਥਾ ਜੀ, ਇਹ ਇੱਕ ਬਹੁਤ ਵੱਡੀ ਸੰਸਥਾ ਤੇ ਸਾਰੇ ਆਪਰੇਟਰਾਂ ਦੇ ਪ੍ਰਧਾਨ ਦੇ ਸ- ਸਹਿਯੋਗ ਸਦਕਾ ਅ, ਇਸ ਕਰਕੇ ਉਰੇ ਜਿਹੜੀ ਅ, ਯੂਨਿਟਾਂ ਦੀ ਗਿਣਤੀ ਹੈ ਜੀ, ਜ਼ਿਆਦਾਤਰ ਇੱਕ ਵੱਡੀ ਸੰਸਥਾ ਦੇ ਸਹਿਯੋਗ ਨਾਲ ਵੱਧ ਜਾਂਦੀ ਹੈ ਜੀ।
ਹਾਂ, ਕੀ ਕਹੋਗੇ ਟਰੱਕ ਯੂਨੀਅਨ ਦੇ ਆਪਰੇਟਰ ਤੇ ਨੌਜਵਾਨਾਂ ਨੂੰ ਵੀ ਕਿ ਵੱਧ ਤੋਂ ਵੱਧ ਸਹਿਯੋਗ?
ਬਿਲਕੁਲ ਜੀ, ਮੈਂ ਇਹੀ ਸੁਝਾਅ ਦਿੰਦਾ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਜੀ। ਇਹਦੇ ਨਾਲ ਕੁਛ ਘਟਦਾ ਤਾਂ ਹੈ ਨਹੀਂ, ਚੌਵੀ ਘੰਟਿਆਂ ਦੇ ਅੰਦਰ ਖੂਨ ਪੂਰਾ ਹੋ ਜਾਂਦਾ ਜੀ। ਬਹੁਤ ਵੱਡਾ ਦਾਨ ਆ ਜੀ ਇਹ। ਬਹੁਤ ਮੈਨੂੰ ਮੈਂ ਮਾਣ ਮਹਿਸੂਸ ਹੁੰਦਾ ਜੀ ਜਦ ਜਦੋਂ ਵੀ ਖੂਨ ਦਿੰਦਾ। ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਖੂਨਦਾਨ ਕਰੋ ਜੀ।
ਐਡਵੋਕੇਟ ਸੰਜੀਵ ਗੋਇਲ।
ਸੰਜੀਵ ਜੀ, ਇਕਹੱਤਰਵਾਂ ਬਲੱਡ ਡੋਨੇਟ ਕੈਂਪ ਲੱਗ ਰਿਹਾ ਰੋਟਰੀ 'ਚ, ਈਸ਼ਵਰ ਬਾਂਸਲ ਜੀ ਦੀ ਅਗਵਾਈ 'ਚ, ਪ੍ਰਧਾਨ ਜੀ ਦੇ ਨਵੇਂ ਬਣੇ ਨੇ, ਕੀ ਕਹੋਗੇ?
ਈਸ਼ਵਰ ਬਾਂਸਲ ਜੀ ਨੇ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਰੋਟਰੀ ਕਲੱਬ ਭਵਾਨੀਗੜ੍ਹ ਸਿਟੀ ਦਾ ਜਿਹੜਾ ਚਾਰਜ ਸਾਂਭਿਆ ਹੈ ਤੇ ਅੱਜ ਦਾ ਜਿਹੜਾ ਇਹ ਕੈਂਪ ਹੈ, ਇਕਹੱਤਰਵਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹਾਂ ਤੇ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਇਹ ਕੈਂਪ ਲਗਾ ਰਹੇ ਹਾਂ ਤੇ ਸਾਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲਿਆ ਹੈ। ਈਸ਼ਵਰ ਬਾਂਸਲ ਜੀ ਦੀ ਪ੍ਰਧਾਨਗੀ ਹੇਠ ਉਹਨਾਂ ਨੇ ਇੱਕ ਸਾਲ ਦਾ ਪਹਿਲਾਂ ਹੀ ਆਪਣਾ ਪਲਾਨ ਕਰ ਲਿਆ ਵੀ ਕਿਹੜੇ ਕਿਹੜੇ ਉਹਨਾਂ ਨੇ ਆਪਣੇ ਕੈਂਪ ਲਗਾਉਣੇ ਨੇ ਤੇ ਕਿਹੜੇ ਕਿਹੜੇ ਆਪਣੇ ਸਮਾਜ ਸੇਵੀ ਕੰਮ ਕਰਨੇ ਨੇ। ਉਹਨਾਂ ਦਾ ਇੱਕ ਸਭ ਤੋਂ ਵੱਡਾ ਬੀੜਾ ਜਿਹੜਾ ਹੈਗਾ ਬਲੱਡ ਡੋਨੇਸ਼ਨ ਦਾ ਕੈਂਪ ਹੈ, ਜੋ ਅੱਜ ਅਸੀਂ ਇਕਹੱਤਰਵਾਂ ਬਲੱਡ ਡੋਨੇਸ਼ਨ ਕੈਂਪ ਲਾ ਰਹੇ ਹਾਂ ਤੇ ਹੁਣ ਤੱਕ ਤਕਰੀਬਨ ਸਾਡੇ ਇੱਕ ਸੌ ਪਚਵੰਜਾ ਦੇ ਕਰੀਬ ਅਸੀਂ ਯੂਨਿਟ ਹੋ ਚੁੱਕੇ ਨੇ, ਦਾਨੀ ਹੋ ਚੁੱਕੇ ਨੇ ਤੇ ਸਾਡਾ ਟਾਰਗੇਟ ਤਕਰੀਬਨ ਦੋ ਸੌ ਪਲੱਸ ਦਾ ਸਾਡਾ ਟਾਰਗੇਟ ਹੈ।
ਹਾਂ, ਗੱਲ ਕਰੀਏ ਭਵਾਨੀਗੜ੍ਹ ਸਿਟੀ ਬਹੁਤ ਛੋਟੀ ਹੈ, ਰੋਟਰੀ ਕਲੱਬ ਨੂੰ ਸਮਾਨ ਦੀ ਗੱਲ ਕਰੀਏ, ਤਿੰਨ ਸੌ ਯੂਨਿਟ ਤੱਕ ਵੀ ਡੋਨੇਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਉਹ ਵੀ ਇੱਕ ਦਿਨ ਦੇ ਵਿੱਚ, ਕਿਵੇਂ ਦੇ?
ਹਾਂ, ਬਿਲਕੁਲ ਠੀਕ ਹੈ। ਤਿੰਨ ਸੌ ਯੂਨਿਟ ਦੀ ਅਗਰ ਮੈਂ ਗੱਲ ਕਰਾਂ, ਹਾਂ ਬਿਲਕੁਲ ਠੀਕ ਹੈ ਕ੍ਰਿਸ਼ਨ ਜੀ ਤੁਹਾਡੀ ਗੱਲ ਨੂੰ ਕਿ ਤਿੰਨ ਸੌ ਯੂਨਿਟ ਸਾਡੇ ਕਲੱਬ ਵੱਲੋਂ ਅ, ਲ- ਲਿੱਤਾ ਗਿਆ ਸੀਗਾ ਤੇ ਅੱਜ ਵੀ ਸਾਡਾ ਇੱਕ ਟਾਰਗੇਟ ਹੈ ਕਿ ਸਾਨੂੰ ਤਿੰਨ ਸੌ ਯੂਨਿਟ ਅਸੀਂ ਉਰੇ ਅੱਜ ਦੇ ਕੈਂਪ ਦੇ ਵਿੱਚ ਅਸੀਂ ਬਲੀਡ ਕਰਾਵਾਂਗੇ। ਜਿਹੜਾ ਰੋਟਰੀ ਕਲੱਬ ਦਾ ਇੱਕ ਮੈਂ ਕਹਾਂ ਵੀ ਇੱਕ ਯੂ ਐਸ ਪੀ ਹੈ ਜਾਂ ਇੱਕ ਇਮੇਜ ਰੋਟਰੀ ਕਲੱਬ ਦੀ ਇਹ ਜਿਹੀ ਹੈ ਕਿ ਬਲੱਡ ਡੋਨੇਸ਼ਨ ਦੇ ਵਿੱਚ ਇੱਕ ਮੋਹਰੀ ਸੰਸਥਾ ਮੰਨੀ ਜਾਂਦੀ ਹੈ ਸਾਡੇ ਇਲਾਕੇ ਦੇ ਵਿੱਚ। ਜਦੋਂ ਵੀ ਬਲੱਡ ਰਜਿੰਦਰਾ ਹਸਪੀਟਲ ਪਟਿਆਲਾ ਦੇ ਵੱਲੋਂ ਸਾਨੂੰ ਕਾਲ ਆਉਂਦੀ ਹੈ ਕਿ ਸਾਨੂੰ ਬਲੱਡ ਦੀ ਜ਼ਰੂਰਤ ਹੈ, ਤਾਂ ਸਮੇਂ-ਸਮੇਂ ਦੇ ਹਿਸਾਬ ਨਾਲ ਅਸੀਂ ਇਹ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ। ਤੇ ਬਾਕੀ ਇੱਕ ਹੋਰ ਦੱਸਣਾ ਚਾਹਾਂਗਾ ਕਿ ਜਿਹੜਾ ਅੱਜ ਦਾ ਸਮਾਂ ਹੈ, ਜਿਹੜਾ ਇਹ ਜੁਲਾਈ ਜਾਂ ਅਗਸਤ ਦਾ ਸਮਾਂ ਹੈ, ਇਸ ਦੇ ਵਿੱਚ ਬਲੀਡਿੰਗ ਬਹੁਤ ਘੱਟ ਹੁੰਦੀ ਹੈ, ਡੋਨਰ ਬਹੁਤ ਘੱਟ ਮਿਲਦੇ ਨੇ ਕਿਉਂਕਿ ਹਿਊਮਿਡਿਟੀ ਦਾ ਹੋਣ ਕਰਕੇ ਲੋਕੀ ਬਹੁਤ ਘੱਟ ਅੱਗੇ ਆਉਂਦੇ ਨੇ। ਇਸ ਕਰਕੇ ਸਾਡਾ ਇਹ ਆਪਣਾ ਇਖਲਾਕੀ ਫਰਜ਼ ਵੀ ਬਣਦਾ ਕਿ ਅਸੀਂ ਇਸ ਸਮੇਂ ਦੇ ਵਿੱਚ, ਜਦੋਂ ਲੋਕੀ ਬਲੱਡ ਡੋਨੇਸ਼ਨ ਘੱਟ ਕਰਦੇ ਹੈਗੇ ਨੇ, ਅਸੀਂ ਆਪਣਾ ਕੈਂਪ ਲਗਾਈਏ ਤੇ ਲੋਕਾਂ ਨੂੰ ਅਸੀਂ ਮੋਟੀਵੇਟ, ਘਰ ਘਰ ਜਾ ਕੇ ਅਸੀਂ ਮੋਟੀਵੇਟ ਵੀ ਕਰਦੇ ਤੇ ਸੋਸ਼ਲ ਮੀਡੀਆ ਰਾਹੀਂ ਵੀ ਅਸੀਂ ਇਸ ਵਾਰ ਆਪਣਾ ਪੂਰਾ ਐਡਵਰਟਾਈਜ਼ਮੈਂਟ ਕੀਤੀ ਹੈ ਤੇ ਲੋਕਾਂ ਦਾ ਸਾਨੂੰ ਬਹੁਤ ਹੰਗਾਰਾ ਮਿਲਿਆ। ਬਾਕੀ ਟਰੱਕ ਯੂਨੀਅਨ ਦੇ ਵਿੱਚ ਇੱਕ ਜਿਹੜਾ ਹੈਗਾ, ਹਮੇਸ਼ਾ ਹੀ ਟਰੱਕ ਯੂਨੀਅਨ ਦੇ ਵਿੱਚ ਲਗਾ ਰਹੇ ਹਾਂ ਤੇ ਅੱਜ ਵੀ ਸਾਨੂੰ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਮਤਲਬ ਪੂਰਾ ਸਹਿਯੋਗ ਦਿੱਤਾ ਹੈ ਤੇ ਮੁੱਖ ਮਹਿਮਾਨ ਦੇ ਤੌਰ ਤੇ ਮੈਡਮ ਭਰਾਜ ਐਮਐਲਏ ਵੀ ਆਏ ਤੇ ਉਹਨਾਂ ਨੇ ਵੀ ਸਾਨੂੰ ਹੌਸਲਾ ਅਫਜ਼ਾਈ ਕੀਤੀ ਹੈ ਕਿ ਅੱਗੇ ਤੋਂ ਵੀ ਜਿਹੜੀ ਸਪੋਰਟ ਮਿਲੂਗੀ ਰੋਟਰੀ ਕਲੱਬ ਭਵਾਨੀਗੜ੍ਹ ਨੂੰ।
ਹਾਂ, ਮੇਰਾ ਨਾਮ ਹੈ ਸੁਧਾ ਪਾਠਕ। ਮੈਂ ਡਾਕਟਰ ਹਰਬੰਸ ਪਾਠਕ ਦੀ ਵਾਈਫ ਹੈ। ਅੱਜ ਉਹਨਾਂ ਦੀ ਯਾਦ ਦੇ ਵਿੱਚ ਹੀ ਭਵਾਨੀਗੜ੍ਹ ਕਲੱਬ ਬਲੱਡ ਡੋਨੇਸ਼ਨ ਕੈਂਪ ਲਗਾ ਰਿਹਾ ਹੈ। ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਔਰ ਸਪੈਸ਼ਲੀ ਪੀਡੀ ਜੀ ਸਾਡੇ ਧਰਮਵੀਰ ਜੀ ਔਰ ਜਿੰਨੇ ਵੀ ਪਟਿਆਲਾ ਦੇ ਇਹਨਾਂ ਦੇ ਭਵਾਨੀਗੜ੍ਹ ਦੇ ਪ੍ਰੈਜ਼ੀਡੈਂਟ ਔਰ ਜਿੰਨੇ ਵੀ ਮੈਂਬਰਾਂ ਹੈ, ਇਹਨਾਂ ਸਭ ਦੇ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇੰਨਾ ਇਹ ਉਪਰਾਲਾ ਕੀਤਾ ਔਰ ਬਹੁਤ ਜ਼ਿਆਦਾ ਡੈਡੀਕੇਟਿਡ ਟੀਮ ਹੈ। ਔਰ ਇਹਨਾਂ ਦੇ ਨਾਲ ਅਸੀਂ ਪਹਿਲਾਂ ਵੀ ਜੁੜੇ ਰਹੇ ਹਾਂ, ਜਿਹਦੇ ਇਹਦੇ ਨਾਲ ਅਸੀਂ ਉਹ ਕੈਂਪ ਲਗਾਇਆ ਤਾਂ ਆਈਜ਼ ਆਈਜ਼ ਦਾ ਕੈਂਪ ਲਗਾਇਆ ਸੀਗਾ, ਬਹੁਤ ਸਕਸੈਸਫੁਲ ਸੀਗਾ। ਔਰ ਅੱਜ ਦਾ ਕੈਂਪ ਵੀ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ ਔਰ ਹੁਣ ਤੱਕ ਡੇਢ ਸੌ ਤੋਂ ਜ਼ਿਆਦਾ ਯੂਨਿਟ ਇਕੱਠੇ ਹੋ ਚੁੱਕੇ ਹੈ ਔਰ ਮੈਨੂੰ ਲੱਗਦਾ ਹੈ ਕਿ ਦੋ ਸੌ ਤੋਂ ਪਾਰ ਜਾਣਗੇ। ਤਾਂ ਮੈਨੂੰ ਬਹੁਤ ਬਹੁਤ ਵਧਾਈ ਹੋਏ ਇਹਨਾਂ ਲੋਕਾਂ ਨੂੰ, ਪ੍ਰੈਜ਼ੀਡੈਂਟ ਨੂੰ, ਮੈਂਬਰਸ ਨੂੰ, ਸਾਰੇ ਭਵਾਨੀਗੜ੍ਹ ਦੇ ਮੈਂਬਰਸ ਨੂੰ ਬਹੁਤ ਬਹੁਤ ਧੰਨਵਾਦ ਹੋਏ। ਇਹ ਮੇਰੀ ਬੇਟੀ ਔਰ ਮੇਰੇ ਦਮਾਦ, ਸਾਰੇ ਲੋਕ ਉਹਨਾਂ ਦੇ, ਅ, ਮੇਰੀ ਗ੍ਰੈਂਡ ਡਾਟਰ ਹੈ, ਇਹ ਸਾਰੇ ਜਣੇ ਸਪੈਸ਼ਲੀ ਇਸੇ ਕਰਕੇ ਆਏ ਹੈ ਕਿ ਵੀ ਉਹ ਬਹੁਤ ਜ਼ਿਆਦਾ ਰੋਟਰੀ ਦੇ ਵਿੱਚ ਇਹਨਾਂ ਨੂੰ ਡੈਡੀਕੇਸ਼ਨ ਸੀਗੀ, ਇਸ ਕਰਕੇ।
ਮੇਰਾ ਨਾਮ ਵਿੱਕੀ ਬਾਜਵਾ, ਟਰੱਕ ਯੂਨੀਅਨ ਪ੍ਰਧਾਨ ਭਵਾਨੀਗੜ੍ਹ ਜੀ।
ਅੱਜ ਰੋਟਰੀ ਕਲੱਬ ਨੂੰ ਕੈਂਪ ਲਾਇਆ ਗਿਆ, ਕਿਵੇਂ?
ਅੱਜ ਰੋਟਰੀ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਡੀ ਟਰੱਕ ਯੂਨੀਅਨ ਵਿੱਚ ਕੈਂਪ ਲਗਾਇਆ ਜਾਂਦਾ ਹੈ, ਜਿਸ ਵਿੱਚ ਸਾਡੇ ਡਰਾਈਵਰ ਵੀਰ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਅਤੇ ਅਸੀਂ ਆਸ ਕਰਦੇ ਹਾਂ ਵੀ ਕਿਸੇ ਵੀ ਗਰੀਬ ਬੰਦੇ ਦੀ ਮਦਦ ਹੋ ਸਕੇ ਜੀ, ਵੀ ਵੱਧ ਤੋਂ ਵੱਧ ਖੂਨਦਾਨ ਲੋਕ ਕਰਨ ਜੀ, ਕਰਨਾ ਚਾਹੀਦਾ ਵੀ ਹੈ।
ਕੀ ਨਾਮ ਹੈ ਮੈਮ?
ਹਾਂਜੀ, ਮੇਰਾ ਨਾਮ ਡਾਕਟਰ ਮਰਿਆਦਾ ਰੂਪਰਾਏ ਹੈ।
ਮੈਡਮ, ਅੱਜ ਬਲੱਡ ਡੋਨੇਟ ਕੈਂਪ ਲਾਇਆ ਗਿਆ ਰੋਟਰੀ ਕਲੱਬ ਨੂੰ, ਕੀ ਕਹੋਗੇ?
ਅ, ਇੱਥੇ ਟਰੱਕ ਯੂਨੀਅਨ 'ਚ ਜਿਹੜਾ ਸਾਡਾ ਕੈਂਪ ਲੱਗਿਆ, ਇਸ ਟਾਈਮ ਸਾਡਾ ਜਿਹੜਾ ਟਾਰਗੇਟ ਇਹਨਾਂ ਨੇ ਸਾਨੂੰ ਦਿੱਤਾ ਹੈ, ਉਹ ਹੈ ਦੋ ਸੌ ਯੂਨਿਟ ਦਾ। ਹੁਣ ਤੱਕ ਅਸੀਂ ਸੌ ਯੂਨਿਟ ਕ੍ਰਾਸ ਕਰ ਚੁੱਕੇ ਹਾਂ ਅਤੇ ਬਹੁਤ ਹੀ ਐਂਥੂਸੀਆਜ਼ਮ ਹੈ ਇਹਦੇ ਵਿੱਚ ਸਾਰੇ ਵਿੱਚ ਲੋਕਾਂ 'ਚ ਕਿ ਇੱਥੇ ਬਲੱਡ ਦੇਣਾ ਹੀ ਦੇਣਾ ਹੈ।
ਅਹ ਕਿਵੇਂ ਲੱਗਦਾ ਵੀ ਰੋਟਰੀ ਕਲੱਬ ਦੇ ਵਿੱਚ ਇੰਨਾ ਸਹਿਯੋਗ ਮਿਲਿਆ ਲੋਕਾਂ ਵੱਲੋਂ, ਬਹੁਤ ਉਤਸ਼ਾਹ ਹੈ ਖੂਨਦਾਨ ਕਰਨ ਦਾ, ਕਿਵੇਂ ਦੇਖਦੇ?
ਨਹੀਂ, ਉਹ ਅਸੀਂ ਆਪ ਦੇਖ ਵੀ ਰਹੇ ਹਾਂ ਕਿ ਲੋਕ ਆ ਕੇ ਅਠਾਰਾਂ ਸਾਲ ਤੋਂ ਲੈ ਕੇ ਹੁਣ ਪੈਂਹਠ ਸਾਲ ਤੱਕ ਵੀ ਲੋਕ ਆ ਰਹੇ ਨੇ ਸਾਡੇ ਕੋਲ ਬਲੱਡ ਦੇਣ। ਸਾਡੇ ਕੋਲ ਲਾਸਟ ਜਿਹੜੀ ਏਜ ਟਾਰਗੇਟ ਹੁੰਦਾ ਸਿਕਸਟੀ ਫਾਈਵ ਹੁੰਦਾ ਅਤੇ ਉਸ ਟਾਈਮ ਤੱਕ ਦੇ ਵੀ ਲੋਕ ਆ ਰਹੇ ਨੇ। ਇਹ ਚੀਜ਼ ਦੇਖ ਕੇ ਬਹੁਤ ਅੱਛਾ ਲੱਗ ਰਿਹਾ।
ਹਾਂ, ਪੈਂਹਠ ਸਾਲ ਵਾਲੋਂ ਵੈਸੇ ਦੇ ਤਾਂ ਸਕਦੇ ਨਹੀਂ, ਪਰ ਲੋਕ ਕਹਿੰਦੇ ਹੋਣਗੇ, ਫਿਰ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਕਿਵੇਂ ਲੋਕ?
ਦੇਖੋ, ਉਹਦੇ ਕ੍ਰਾਈਟੀਰੀਆ ਗਵਰਨਮੈਂਟ ਨੇ ਸੈੱਟ ਕੀਤੇ ਹੋਏ ਕਿ ਅਗਰ ਪੈਂਹਠ ਸਾਲ ਤੱਕ ਕਿਸੇ ਨੇ ਦੇਣਾ ਤਾਂ ਉਹਦੇ ਅਸੀਂ ਪਹਿਲਾਂ ਸਵਾਲ ਪੁੱਛਦੇ ਹਾਂ ਕਿ ਕੀ ਕੀ ਉਹਨਾਂ ਨੂੰ ਦਿੱਕਤ ਹੈ ਜਾਂ ਕਿੰਨੀ ਵਾਰ ਉਹ ਪਹਿਲਾਂ ਦੇ ਚੁੱਕੇ ਨੇ।
ਮੈਂ ਧਰਮਵੀਰ ਗਰਗ, ਪਾਸਟ ਰੋਟਰੀ ਗਵਰਨਰ। ਅੱਜ ਰੋਟਰੀ ਕਲੱਬ ਭਵਾਨੀਗੜ੍ਹ ਵੱਲੋਂ ਅਸੀਂ ਸਾਡੇ ਜੋ ਪਾਸਟ ਗਵਰਨਰ ਸੀ ਸਵਰਗਵਾਸੀ ਡਾਕਟਰ ਹਰਬੰਸ ਪਾਠਕ ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਅਸੀਂ ਇਹ ਸੈਵਨਟੀ ਫਸਟ ਸਾਡਾ ਬਲੱਡ ਡੋਨੇਸ਼ਨ ਕੈਂਪ ਆ, ਅਸੀਂ ਉਹਨਾਂ ਦੀ ਯਾਦ ਨੂੰ ਡੈਡੀਕੇਟ ਕਰਿਆ ਹੈਗਾ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਕੈਂਪ ਦੇ ਵਿੱਚ ਬਹੁਤ ਲੋਕਾਂ ਦਾ ਬੜਾ ਉਤਸ਼ਾਹ ਰਿਹਾ। ਅਸੀਂ ਲੋਕਾਂ ਨੂੰ ਬਹੁਤ ਗਾਈਡ ਕਰਨ ਦੀ ਕੋਸ਼ਿਸ਼ ਕਰੀ ਕਿ ਜਿਹੜਾ ਬਲੱਡ ਡੋਨੇਸ਼ਨ ਹੈਗੀ ਆ, ਉਹ ਸਿਰਫ ਇੱਕ ਇਨਸਾਨ ਹੀ ਦੂਸਰੇ ਇਨਸਾਨ ਨੂੰ ਕਰ ਸਕਦਾ ਤੇ ਇਹਦੇ ਵਿੱਚ ਕੋਈ ਵੀ ਬਲੱਡ ਜਿਹੜਾ ਹੈਗਾ, ਅੱਜ ਤੱਕ ਕੋਈ ਮਸ਼ੀਨਾਂ ਨਾਲ ਕੋਈ ਬਲੱਡ ਨਹੀਂ ਬਣਾਇਆ ਜਾ ਸਕਿਆ। ਇਸ ਤੋਂ ਇਲਾਵਾ ਜਿਹੜਾ ਇਹ ਮੌਸਮ ਆ, ਇਹ ਬਹੁਤ ਹੁਮਸ ਵਾਲਾ ਮੌਸਮ ਆ, ਬਹੁਤ ਗਰਮੀ ਹੈਗੀ ਆ। ਇਸ ਤੋਂ ਇਲਾਵਾ ਬੱਚਿਆਂ ਦੇ ਪੇਪਰ ਚੱਲ ਰਹੇ ਨੇ ਤੇ ਜਿਹੜੇ ਕਿਸਾਨ ਵੀਰ ਨੇ, ਉਹ ਪੈਡੀ ਦੇ ਸੀਜ਼ਨ ਦੇ ਵਿੱਚ ਬਿਜ਼ੀ ਨੇ। ਤੋ ਲੇਕਿਨ ਜਿਹੜੀਆਂ ਸਮੱਸਿਆਵਾਂ ਨੇ, ਜਿਹੜੇ ਜ਼ਰੂਰਤਮੰਦ ਲੋਕ ਨੇ, ਉਹ ਸਮੱਸਿਆਵਾਂ ਉੱਦਾਂ ਹੀ ਰਹਿੰਦੀਆਂ ਨੇ ਖੂਨ ਦੀਆਂ। ਜਿਹੜੇ ਥੈਲੇਸੀਮੀਆ ਦੇ ਬੱਚੇ ਨੇ, ਜਿਨ੍ਹਾਂ ਦਾ ਬਲੱਡ ਨਹੀਂ ਬਣਦਾ, ਉਹਨਾਂ ਨੂੰ ਇਸ ਵੇਲੇ ਜ਼ਿਆਦਾ ਜ਼ਰੂਰਤ ਪੈਂਦੀ ਆ ਕਿਉਂਕਿ ਮੌਸਮ ਅਨੁਕੂਲ ਨਹੀਂ ਹੁੰਦਾ। ਸੋ ਅਸੀਂ ਇਹ ਬਹੁਤ ਸਾਡੇ ਜਿਹੜੇ ਪ੍ਰਧਾਨ ਨੇ ਈਸ਼ਵਰ ਬਾਂਸਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਔਰ ਇਸ ਦਾ ਬਹੁਤ ਉਤਸ਼ਾਹ ਰਿਹਾ ਔਰ ਮੈਨੂੰ ਖੁਸ਼ੀ ਆ, ਮੈਂ ਸਪੈਸ਼ਲੀ ਈਸ਼ਵਰ ਬਾਂਸਲ ਜੀ ਦੀ ਤਾਰੀਫ ਕਰਾਂਗਾ ਕਿ ਇਹ ਇਕੱਲੇ ਹੀ ਨਹੀਂ, ਪੂਰੇ ਪਰਿਵਾਰ ਨਾਲ ਇਹ ਰੋਟਰੀ ਦੇ ਵਿੱਚ ਜਿਹੜੀ ਹੈਗੀ ਆ ਇੱਕ ਪ੍ਰਣ ਲੈ ਕੇ ਚੱਲੇ ਨੇ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਆ। ਇਹਨਾਂ ਨੂੰ ਇੱਕ ਸਾਲ ਮਿਲਿਆਗਾ। ਸੋ ਡੇਢ ਸੌ ਤੋਂ ਉੱਪਰ ਜਿਹੜਾ ਸਾਡਾ ਕੈਂਪ ਹੋ ਚੁੱਕਿਆ ਹੈਗਾ, ਯੂਨਿਟ ਇਕੱਠੇ ਹੋ ਚੁੱਕੇ ਨੇ। ਮੈਡਮ ਪਾਠਕ ਨੇ ਹੁਣੇ ਹੀ ਤੁਹਾਡੇ ਨਾਲ ਸ਼ੇਅਰ ਕਰੀ ਗੱਲ ਤੇ ਉਮੀਦ ਆ ਵੀ ਦੋ ਸੌ ਤੱਕ ਜਿਹੜੇ ਨੇ ਯੂਨਿਟ ਪਹੁੰਚਣਗੇ ਤੇ ਅਸੀਂ ਇਸੇ ਤਰ੍ਹਾਂ ਨਾਲ ਕਮਿਟਡ ਹੈਗੇ ਹਾਂ ਲੋਕਾਂ ਨਾਲ, ਇਸ ਇਲਾਕੇ ਦੇ ਲੋਕਾਂ ਦੇ ਨਾਲ, ਕਿ ਜਿਹੜਾ ਰੋਟਰੀ ਕਲੱਬ ਭਵਾਨੀਗੜ੍ਹ ਇਸੇ ਤਰ੍ਹਾਂ ਨਾਲ ਸਿਰਫ ਖੂਨਦਾਨ ਵਿੱਚ ਹੀ ਨਹੀਂ, ਇਸੇ ਤਰ੍ਹਾਂ ਨਾਲ ਜਿੱਥੇ ਵੀ ਜ਼ਰੂਰਤ ਹੋਈ ਉੱਥੇ ਸੇਵਾ ਕਰਦਾ ਰਹੇਗਾ। ਤੇ ਅੰਤ ਦੇ ਵਿੱਚ ਇੱਕ ਵਾਰ ਫੇਰ ਮੈਂ ਸਮੂਹ ਪਾਠਕ ਫੈਮਿਲੀ ਦਾ, ਉਹਨਾਂ ਦੇ ਮੈਡਮ ਸੁਧਾ ਪਾਠਕ ਜੀ, ਬੇਟੀ, ਉਹਨਾਂ ਦੇ ਸਨ ਇਨ ਲਾ ਵਿਲਾਸ ਜੀ ਤੇ ਉਹਨਾਂ ਦੀ ਗ੍ਰੈਂਡ ਡਾਟਰ, ਉਹ ਵੀ ਇੱਥੇ ਆਏ ਨੇ ਤੇ ਇਹ ਸੰਸਕਾਰਾਂ ਦੀਆਂ ਗੱਲਾਂ ਨੇ ਕਿ ਬੱਚੇ ਦੇਖਣ ਲਈ ਆਏ ਨੇ ਕਿ ਉਹਨਾਂ ਦੇ ਗ੍ਰੈਂਡ ਫਾਦਰ ਦੀ ਯਾਦ ਦੇ ਵਿੱਚ ਜਿਹੜਾ ਹੈਗਾ। ਸੋ ਇਸ ਤਰ੍ਹਾਂ ਨਾਲ ਜੇਕਰ ਅਸੀਂ ਆਪਣੀਆਂ ਯਾਦਾਂ ਨੂੰ ਸੈਲੀਬ੍ਰੇਟ ਕਰਦੇ ਹਾਂ, ਉਹਨਾਂ ਨੂੰ ਉਹ ਕਿਤੇ ਨਾ ਕਿਤੇ ਜ਼ਰੂਰ ਦੇਖ ਰਹੇ ਹੋਣਗੇ, ਤਾਂ ਇੱਕ ਬਹੁਤ ਵਧੀਆ ਉਪਰਾਲਾ ਹੈਗਾ। ਪਹਿਲਾਂ ਵੀ ਅਸੀਂ ਦੋ ਕੈਂਪ ਬਹੁਤ ਵੱਡੇ ਮੈਗਾ ਦੋ ਕੈਂਪ ਕਰ ਚੁੱਕੇ ਹਾਂ। ਮੈਂ ਦੱਸਣਾ ਚਾਹਾਂਗਾ, ਇੱਕ ਅੱਖਾਂ ਦਾ ਕੈਂਪ ਸੀਗਾ ਤੇ ਇੱਕ ਅਸੀਂ ਹੈਂਡੀਕੈਪ ਲੋਕਾਂ ਨੂੰ ਸਮਾਨ ਦਿਆ ਸੀਗਾ। ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਟਰਾਈਸਾਈਕਲਸ ਦਿੱਤੇ ਸੀਗੇ, ਵੀਲ ਚੇਅਰ ਦਿੱਤੇ ਸੀ। ਸੋ ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਤੇ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਇਸ ਤਰ੍ਹਾਂ ਨਾਲ ਜਿਹੜੇ ਆਪਣੇ ਨੇਗੇ, ਜੇਕਰ ਅਸੀਂ ਕਿਸੇ ਨੂੰ ਯਾਦ ਕਰਨਾ ਤਾਂ this is the best way to remember someone. Thank you very much. God bless all. Thank.
Ishwar Bansal, ਪ੍ਰਧਾਨ ਰੋਟਰੀ ਕਲੱਬ ਭਵਾਨੀਗੜ੍ਹ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰੋਟਰੀ ਕਲੱਬ ਪਿਛਲੇ ਪੱਚੀ ਸਾਲਾਂ ਤੋਂ ਰੋ ਭਵਾਨੀਗੜ੍ਹ ਦੇ ਇਲਾਕੇ ਦੀ ਸੇਵਾ ਕਰ ਰਿਹਾ ਹੈ ਤੇ ਇਹ ਸਾਡਾ ਇਕਹੱਤਰਵਾਂ ਖੂਨਦਾਨ ਕੈਂਪ ਹੈ, ਜਿਸ ਦੇ ਵਿੱਚ ਸਾਨੂੰ ਪ੍ਰਧਾਨ ਵਿੱਕੀ ਬਾਜਵਾ ਜੀ ਦੀ ਬਹੁਤ ਵੱਡੀ ਸਪੋਰਟ ਮਿਲੀ ਹੈ। ਟਰੱਕ ਯੂਨੀਅਨ ਦੀ ਹਮੇਸ਼ਾ ਸਪੋਰਟ ਮਿਲਦੀ ਹੈ, ਪਰ ਇਹ ਮਤਲਬ ਸਾਡੇ ਵਾਸਤੇ ਇੱਕ ਇਤਿਹਾਸਿਕ ਕੈਂਪ ਹੋਊਗਾ, ਜਿਸ ਦੇ ਵਿੱਚ ਅਸੀਂ ਟਰੱਕ ਯੂਨੀਅਨ ਦੇ ਵਿੱਚ ਦੋ ਸੌ ਤੋਂ ਪਾਰ ਯੂਨਿਟ ਪਾਸ ਪਾਰ ਕਰਾਂਗੇ। ਤੇ ਸਾਰੇ ਇਲਾਕਾ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਮ- ਇੰਨਾ ਸਾਥ ਦੇ ਕੇ ਇਸ ਕੈਂਪ ਨੂੰ ਜ- ਅ, ਕਾਮਯਾਬ ਕਰਨ ਦੇ ਵਿੱਚ ਸਾਥ ਦਿੱਤਾ। ਡਾਕਟਰ ਸੁਧਾ ਪਾਠਕ ਜੀ ਇੱਥੇ ਆਏ ਨੇ। ਹਰਬੰਸ ਪਾਠਕ ਜੀ ਦੀ, ਡਾਕਟਰ ਹਰਬੰਸ ਪਾਠਕ ਜੀ ਦੀ ਯਾਦ ਦੇ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ।
ਅਤੇ ਉਹਨਾਂ ਦਾ ਹਮੇਸ਼ਾ ਹੀ ਸਾਡੇ ਵਾਸਤੇ ਸਾਥ ਰਿਹਾ। ਪਹਿਲਾਂ ਆਈ ਕੈਂਪ ਬਹੁਤ ਵੱਡਾ ਇੱਕ ਉਹਨਾਂ ਨੇ ਸਪੋਂਸਰ ਕੀਤਾ ਸੀ ਅਤੇ ਹੈਂਡੀਕੈਪਸ ਵਾਸਤੇ ਚੇਅਰਸ ਉਹਨਾਂ ਨੇ ਸਪੋਂਸਰ ਕੀਤੀਆਂ ਸੀ ਅਤੇ ਇਹ ਸਾਡੇ ਕਲੱਬ ਨੂੰ ਤੀਸਰੀ ਵਾਰ ਉਹ ਲਗਾਤਾਰ ਸਪੋਰਟ ਕਰ ਰਹੇ ਨੇ। ਮੈਂ ਸਾਡੇ ਸਾਰੇ ਕਲੱਬ ਮੈਂਬਰਾਂ ਦਾ, ਸਾਰੇ ਇਲਾਕਾ ਨਿਵਾਸੀਆਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਅਤੇ madam, specially madam M L A madam Ninder Kaur Bhra ਜੀ ਨੇ, ਜਿਨ੍ਹਾਂ ਇੱਥੇ ਪਹੁੰਚ ਕੇ ਸਾਡਾ ਹੌਸਲਾ ਵਧਾਇਆ।
ਹਾਂ, ਕਿਵੇਂ ਦੇਖਦੇ ਹੋ, ਟਰੱਕ ਆਪਰੇਟਰਾਂ ਦਾ ਸਭ ਤੋਂ ਵੱਧ ਸਹਿਯੋਗ ਰਹਿੰਦਾ ਹਮੇਸ਼ਾ ਰੋਟਰੀ ਕਲੱਬ ਨੂੰ, ਕਿਵੇਂ ਦੇਖਦੇ ਹੋ?
ਹਮੇਸ਼ਾ ਰਹਿੰਦਾ ਜੀ।
ਕੀ ਕਹੋਗੇ ਇਸ ਮੌਕੇ?
ਬਸ ਇੱਕੋ ਗੱਲ ਕਹਾਂਗੇ ਵੀ ਦਿਲੋਂ ਉਹਨਾਂ ਦਾ ਰਿਣੀ ਆ, ਜਿਨ੍ਹਾਂ ਨੇ ਮਤਲਬ ਹਮੇਸ਼ਾ ਇਸ ਕ- ਖੂਨਦਾਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਸਾਡਾ ਵੱਧ ਤੋਂ ਵੱਧ ਹੌਸਲਾ ਵਧਾਇਆ, ਜਿਸ ਕਰਕੇ ਅਸੀਂ ਮਤਲਬ ਸਾਨੂੰ ਇੱਕ ਅ, ਅਲੱਗ ਐਨਰਜੀ ਮਿਲਦੀ ਹੈ ਵੀ ਅਸੀਂ ਇਸ ਅਗਲੀ ਵਾਰ ਇੱਕ ਨਵਾਂ ਟਾਰਗੇਟ ਕਰੀਏ ਅਤੇ ਉਹਨੂੰ ਅਚੀਵ ਕਰੀਏ, ਅਤੇ ਅਸੀਂ ਉਹ ਦੋ ਸੌ ਦਾ ਟਾਰਗੇਟ ਇਸ ਵਾਰ ਪੂਰਾ ਅਚੀਵ ਕਰ ਰਹੇ ਹਾਂ। ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ।
ਮੈਡਮ, ਰੋਟਰੀ ਕਲੱਬ ਵੱਲੋਂ ਬਲੱਡ ਡੋਨੇਟ ਕੈਂਪ ਲਾਇਆ ਗਿਆ ਈਸ਼ਵਰ ਬਾਂਸਲ ਜੀ ਦੀ ਅਗਵਾਈ ਵਿੱਚ, ਕੀ ਕਹੋਗੇ ਅੱਜ?
ਅ, ਬਿਲਕੁਲ, ਅ, ਹਰ ਸਾਲ ਦੀ ਤਰ੍ਹਾਂ ਰੋਟਰੀ ਕਲੱਬ ਭਵਾਨੀਗੜ੍ਹ ਜਿਹੜੇ ਟਰੱਕ ਯੂਨੀਅਨ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਜਿਹੜਾ, ਖੂਨਦਾਨ ਕੈਂਪ ਆ ਜਿਹੜਾ, ਉਹ ਹਰ ਸਾਲ ਇਸ ਯੂਨੀਅਨ ਦੇ ਵਿੱਚ ਲਗਵਾਉਂਦੇ ਆ ਔਰ ਮੈਂ ਵਧਾਈ ਦਿੰਦੀ ਹਾਂ ਸਾਰੀ ਟੀਮ ਨੂੰ ਔਰ ਸਾਡੇ ਨਵੇਂ ਬਣੇ ਰੋਟਰੀ ਕਲੱਬ ਦੇ ਪ੍ਰਧਾਨ ਈਸ਼ਵਰ ਜੀ ਨੂੰ, ਜਿਹੜੇ ਹੁਣੀ ਬਣੇ ਨੇ, ਕਿਉਂਕਿ ਰੋਟੇਸ਼ਨ ਹੁੰਦੀ ਰਹਿੰਦੀ ਹੈ। ਪਹਿਲਾਂ ਸੰਜੇ ਜੀ ਖੜ੍ਹੇ ਆ, ਪਹਿਲਾਂ ਇਹ ਅ, ਜਿਹੜਾ ਕਲੱਬ ਦੇ ਪ੍ਰਧਾਨ ਸੀ, ਹੁਣ ਈਸ਼ਵਰ ਜੀ ਨੂੰ ਜਿਹੜੀ ਉਹ ਡਿਊਟੀ ਮਿਲੀ ਹੈ। ਔਰ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਲਗਾਤਾਰ ਚੌਥੀ ਵਾਰ ਪ੍ਰਧਾਨ ਬਣੇ ਆ ਸਾਡੇ ਪ੍ਰਦੀਪ ਮਿੱਤਲ ਜੀ ਉਹ, ਅਤੇ ਸਾਡੇ ਟਰੱਕ ਯੂਨੀਅਨ ਤੋਂ ਸਾਰੀ ਟੀਮ ਖੜ੍ਹੀ ਹੈ ਔਰ ਸਾਡੇ ਸਾਰੇ ਸਰਪੰਚ ਸਾਹਿਬਾਨ ਅੱਜ ਪਹੁੰਚੇ ਆ ਔਰ ਅ, ਬੜੀ ਖੁਸ਼ੀ ਹੋਈ ਹੈ ਕਿ ਅ, ਅੱਜ ਦੇ ਟਾਈਮ ਦੇ ਵਿੱਚ ਜਿੱਥੇ ਜਦੋਂ ਸਾਰੇ ਪੈਡੀ ਸੀਜ਼ਨ ਦੇ ਵਿੱਚ, ਝੋਨੇ ਦੇ ਸੀਜ਼ਨ ਦੇ ਵਿੱਚ ਜਿਹੜੇ ਵਿਅਸਤ ਸੀਗੇ, ਗਰਮੀ ਦੇ ਕਰਕੇ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਔਰਗਨਾਈਜ਼ ਕਰਨ ਤੋਂ ਜਿਹੜਾ ਡਰਦਾ ਹੈਗਾ, ਕਤਰਾਉਂਦਾ ਹੈਗਾ, ਸੋ ਉਸ ਸਮੇਂ ਅ, ਅੱਜ ਰੋਟਰੀ ਕਲੱਬ ਨੇ, ਮੈਂ ਸਮਝਦੀ ਹਾਂ ਕਿ ਖੂਨਦਾਨ ਜਿਹੜਾ ਮਹਾਂਦਾਨ ਹੈ ਔਰ ਬਹੁਤ ਵੱਡਾ ਉਪਰਾਲਾ ਕਰਦੇ ਹੋਏ ਲੋੜਵੰਦਾਂ ਨੂੰ, ਕਿਉਂਕਿ ਖੂਨ ਦੀ ਜਿਹੜੀ ਸ਼ੋਰਟੇਜ ਆ ਉਹ ਨਾ ਆਵੇ ਅਤੇ ਉਹਦੇ ਕਰਕੇ ਜਿਹੜਾ ਇਹ ਵੱਡਾ ਉਪਰਾਲਾ ਕਰਦੇ ਹੋਏ ਇਸ ਟਾਈਮ ਦੇ ਵਿੱਚ, ਕਿਉਂਕਿ ਅਦਰਵਾਈਜ਼ ਤਾਂ ਕੈਂਪ ਲੱਗਦੇ ਰਹਿੰਦੇ ਆ, ਇੰਨੀ ਗਰਮੀ ਦੇ ਵਿੱਚ ਕੈਂਪ ਲਗਵਾ ਕੇ ਜਿਹੜਾ ਅ, ਖੂਨ ਹੈ ਜਿਹੜਾ ਉਹ ਦਾਨ ਕਰਵਾ ਰਹੇ ਨੇ ਔਰ ਜਿਹੜੇ ਲੋਕੀ ਦਾਨ ਕਰ ਰਹੇ ਨੇ ਅ, ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਔਰ ਪਰਮਾਤਮਾ ਬਲ ਬਖਸ਼ਦਾ ਰਹੇ। ਇੱਦਾਂ ਦੇ ਜਿਹੜੇ ਉੱਦਮ ਉਪਰਾਲੇ ਨੇ ਜਿਹੜੇ ਹੁੰਦੇ ਰਹਿਣੇ ਚਾਹੀਦੇ ਆ।
ਹਾਂ, ਅਗਰ ਮੈਡਮ ਗੱਲ ਕਰੀਏ, ਸਰਕਾਰ ਨੇ ਦਸ ਲੱਖ ਦਾ ਹੁਣ ਬੀਮਾ ਯੋਜਨਾ ਸ਼ੁਰੂ ਕਰੀ, ਜਿਵੇਂ ਸੈਂਟਰ ਸਰਕਾਰ ਪੰਜ ਦਿੰਦੀ ਸੀ, ਪੰਜਾਬ ਦਸ ਦੇ ਰਹੀ ਹੈ, ਕਿਵੇਂ ਦੇਖਦੇ ਹੋ, ਕਿਵੇਂ ਲੋਕ ਉਹਦਾ ਲਾਭ ਲੈ ਸਕਦੇ ਨੇ ਸਰਕਾਰ ਦੇ ਉਪਰਾਲੇ ਦਾ ਜੀ ਕਰ?
ਅ, ਬਿਲਕੁਲ ਤੁਸੀਂ ਸਹੀ ਪੁੱਛਿਆ ਔਰ ਲੋਕਾਂ ਨੂੰ ਇਹਦੀ ਜਾਣਕਾਰੀ ਹੋਣੀ ਚਾਹੀਦੀ ਆ। ਇਸ ਇਸ ਸਾਲ ਅਸੀਂ ਬਜਟ ਦੇ ਵਿੱਚ ਇਹਦੀ ਪ੍ਰੋਵੀਜ਼ਨ ਰੱਖੀ ਸੀਗੀ। ਅ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਕੀਮ ਦੇ ਤਹਿਤ ਉਨੱਤੀ ਲੱਖ ਪਰਿਵਾਰਾਂ ਦੇ ਜਿਹੜੇ ਕਾਰਡ ਬਣੇ ਹੋਏ ਸੀ, ਜਿਸ ਤਹਿਤ ਉਹਨਾਂ ਨੂੰ ਪੰਜ ਲੱਖ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਜਿਹੜੀ ਮਿਲਦੀ ਸੀ ਇਲਾਜ ਦੇ ਲਈ। ਸੋ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਬਿਜਲੀ, ਪਾਣੀ, ਸਿਹਤ ਸਹੂਲਤਾਂ ਦੀ, ਅ, ਸਿੱਖਿਆ ਦੀ ਜਿਹੜੀ ਗਰੰਟੀਆਂ ਦਿੱਤੀਆਂ ਸੀ, ਉਹਦੇ ਵਿੱਚੋਂ ਇੱਕ ਗਰੰਟੀ ਹੈਗੀ ਆ ਕਿ ਅਸੀਂ ਲੋਕਾਂ ਨੂੰ ਫ੍ਰੀ ਤੇ ਜਿਹੜਾ ਅ, ਵਧੀਆ ਇਲਾਜ ਆ ਜਿਹੜਾ ਉਹਨਾਂ ਦੀ ਸਿਹਤ ਦੇ ਲਈ ਅਸੀਂ ਅ, ਜਿਹੜਾ ਮੁਹੱਈਆ ਕਰਵਾਵਾਂਗੇ। ਸੋ ਮੈਂ ਸਮਝਦੀ ਹਾਂ ਇੱਕ ਬਹੁਤ ਵੱਡਾ ਇੱਕ ਇਤਿਹਾਸਿਕ ਜਿਹੜਾ ਫੈਸਲਾ ਸਰਕਾਰ ਨੇ ਲਿਆ, ਜਿਹਨੂੰ ਅਸੀਂ ਦੋ ਅਕਤੂਬਰ ਤੋਂ ਜਿਹੜਾ ਲਾਗੂ ਕਰਨ ਜਾ ਰਹੇ ਹਾਂ।
ਅ, ਜਿਹਦੇ 'ਚ ਅਸੀਂ ਉਨੱਤੀ ਲੱਖ ਪ- ਕਾਰਡਾਂ ਤੋਂ ਵਧਾ ਕੇ ਉਹਦੀ ਜਿਹੜੀ ਮਿਆਦ ਆ, ਉਹ ਪੈਂਹਠ ਲੱਖ ਕਾਰਡ ਜਿਹੜੇ ਬਣਾਉਣ ਜਾ ਰਹੇ ਹਾਂ। ਔਰ ਉਹਦੇ ਵਿੱਚ ਕੋਈ ਸ਼ਰਤ ਨਹੀਂ ਹੈ, ਕੋਈ ਲਾਲ, ਨੀਲੇ, ਪੀਲੇ ਕਾਰਡਾਂ ਦੀ ਕੋਈ ਉਹ ਨਹੀਂ ਹੈ। ਅ, ਹਰ ਇੱਕ ਪਰਿਵਾਰ ਨੂੰ ਪ੍ਰਾਇਓਰਿਟੀ ਦੇ ਆਧਾਰ ਤੇ, ਜਿਹੜੀ ਅ, ਲੋੜ ਦੇ ਆਧਾਰ ਤੇ ਉਹਨਾਂ ਦੀ ਜਿਹੜੀ ਮਦਦ ਆ, ਉਹ ਦਸ ਲੱਖ ਰੁਪਏ ਤੱਕ ਦਾ ਇਲਾਜ ਆ ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਵਿੱਚ ਉਹ ਕਰਵਾ ਸਕਣਗੇ।
ਠੀਕ ਹੈ।
ਕਿੰਨੇ ਯੂਨਿਟ ਹੋ ਗਏ?
ਸਾਹਮਣੇ ਜੀ।